ਰਾਜਾ ਆਦਾਰੀਆ ਇੱਕ ਰਾਜਾ ਸੈਰ ਕਰਨ ਵਾਸਤੇ ਜਾਂਦਾ ਹੁੰਦਾ ਸੀ ਉਹ ਘੋੜੇ ਤੇ ਸੈਰ ਕਰਨ ਵਾਸਤੇ ਗਿਆ ਨਾਲ ਉਸ ਦੀ ਨਾਲ ਸੈੜਨਗੇ ਤੇ ਜਦੋਂ ਰਸਤੇ ਦੇ ਵਿੱਚ ਸੈਰ ਕਰਨ ਵਾਸਤੇ ਜਾ ਰਿਹਾ ਸੀ ਤੇ ਇੱਕ ਮੁਸਾਫਿਰ ਜਿਹੜਾ ਪੱਥਰ ਮਾਰ ਮਾਰ ਕੇ ਬੇਰੀ ਗੁੰਬੇਰ ਤੋੜ ਗਿਆ ਸੀ ਜਦੋਂ ਬੇਰ ਤੋੜਿਆ ਸੀ ਤੇ ਰਾਜਾ ਲਾਗੋ ਲੱਗਿਆ ਇਹਨੂੰ ਪੱਥਰ ਜਿਹੜਾ ਬਾਦਸ਼ਾਹ ਦੇ ਸਿਰ ਦੇ ਵਿੱਚ ਵੱਜ ਜਾਂਦਾ ਏ ਜੇ ਤਾਂ ਬਾਦਸ਼ਾਹ ਦੇ ਸਿਰ ਦੇ ਵਿੱਚ ਵੱਜ ਜਾਂਦਾ ਤੇ ਉਹ ਪੱਥਰ ਜਦੋਂ ਵੱਜਣ ਤੇ ਨਾਲ ਬਾਦਸ਼ਾਹ ਦੇ ਸਿਰ ਦੇ ਵਿੱਚ ਲੋਧਨ ਤੇ ਧੀਰੀਆਂ ਲੱਗਨ ਲੱਗ ਪਈਆਂ ਤੇ ਬਾਦਸ਼ਾਹ ਦੇ ਨਾਲ ਮੰਤਰੀ ਸੀ ਉਸ ਮੰਤਰੀ ਨੇ ਜਿਹੜਾ ਉਸ ਮੁਸਾਫਰ ਨੂੰ ਕੈਦ ਕਰਕੇ ਤੇ ਬਾਦਸ਼ਾਹ ਦੇ ਸਾਹਮਣੇ ਘੱਟੇ ਪੇਟ ਦਿੱਤਾ ਤੇ ਕਹਿ ਮਤਾ ਬਾਦਸ਼ਾਹ ਇਸ ਮੁਸਾਫਰ ਨੇ ਤੁਹਾਡੇ ਦੇ ਉੱਤੇ ਜਿਹੜਾ ਪੱਥਰ ਮਾਰਿਆ ਤੇ ਤੁਹਾਡਾ ਦੋਸ਼ ਲਿਆ ਦੱਸੋ ਇਸ ਨੂੰ ਕੀ ਸਜ਼ਾ ਦਿੱਤੀ ਜਾਵੇ ਤੇ ਮਹਾਰਾਜ ਪਿਆਰ ਨਾਲ ਕਿ ਹਾਂ ਦੇ ਮੁਸਾਫਰ ਤੂੰ ਸਾਡੇ ਪੱਥਰ ਕਿਉਂ ਮਾਰਿਆ ਕੀ ਕਾਰਨ ਅਸੀਂ ਤੇਰਾ ਕੀ ਵਿਗਾੜਿਆ ਤਮਸਾਫਰ ਕਹਿਣ ਲਗਾ ਬਾਦਸ਼ਾਹ ਮੈਂ ਜਿਹੜਾ ਪੱਥਰ ਤੈਨੂੰ ਨਹੀਂ ਮਾਰਿਆ ਸੀ ਮੈਂ ਪੱਥਰ 베ਰੀ ਨੂੰ ਮਾਰਿਆ ਸੀ ਮੈਨੂੰ ਬਹੁਤ ਭੁੱਖ ਲੱਗੀ ਹੋਈ ਸੀ ਕਿਉਂਕਿ ਜਦੋਂ ਮੈਂ 베ਰੀ ਨੂੰ ਮਾਰਿਆ ਸੀ 베ਰੀ ਜਿਹੜੀ ਮੈਨੂੰ 베ਰ ਦਿੰਦੀ ਆ ਜਿਸ ਕਾਰਨ ਮੇਰੇ ਜਿਹੜੇ ਭੁੱਖ ਜੜ ਜਾਂ ਦੂਰ ਹੋ ਜਾਂਦੀ ਸੀ ਜਦ ਮੈਂ ਤੈਨੂੰ ਆਉਂਦਿਆਂ ਦੇਖਿਆ ਨੇ ਤਾਂ ਬੇਰ ਆਪਣੀ ਵਜੋਂ ਤੋਂ ਜਿਹੜਾ 베ਰੀ ਨੂੰ ਮਾਰਿਆ ਸੀ ਪਰ ਮੇਰੀ ਮਾੜੀ ਕਿਸਮਤ ਤੇ ਗੇੜਾ ਪੱਥਰ ਜਿਹੜਾ ਤੈਨੂੰ ਲੱਗ ਗਿਆ ਮੈਂ ਤੇ ਸੇ ਬੇਰ ਕਰ ਤੇਰੇ ਪੱਥਰ ਨੇ ਮਾਰਿਆ ਉਹਨਾਂ 베ਰੀ ਨੂੰ ਮਾਰਿਆ ਸੀ ਜਿਸ ਕਰਕੇ ਉਹਨੂੰ 베ਰ ਦਿੰਦੀ ਆ ਜਿਸ ਕਰ ਮੇਰੀ ਭੁੱਖ ਜਿਹੜੀ ਦੂਰ ਹੋ ਜਾਂਦੀ ਹੈ ਜਦ ਅਨੰਬਰਤਾ ਸਾਇਦ ਉਸ ਮੁਸਾਫਰ ਨੇ ਇਹ ਅਖਤ ਬਾਦਸ਼ਾ ਜਿਹੜਾ ਬਹੁਤ ਖੁਸ਼ ਹੋਇਆ ਬਾਦਸ਼ਾਹ ਕਹਿਣ ਲੱਗਾ ਮੰਤਰੀ ਆਪਣੇ ਖਜ਼ਾਨੇ ਦੇ ਵਿੱਚੋਂ ਇਸ ਮੁਸਾਫਰ ਨੂੰ 1500 ਰੁਪਇਆ ਇੱਕ ਥਾਲ ਮਠਿਆਈਆਂ ਦਾ ਦੇ ਦੇ ਤੇ ਮੰਤਰੀ ਕਹਿਣ ਲੱਗਾ ਬਾਦਸ਼ਾਹ ਇਹ ਤੁਹਾਡਾ ਤੋਸ਼ੀਆ ਇਹਨੇ ਤੁਹਾਡੇ ਪੱਥਰ ਮਾਰਿਆ ਸਜ਼ਾ ਦੇਣ ਦੀ ਬਜਾਏ ਤੁਸੀਂ ਇਸ ਨੂੰ ਇਹ ਕਹਿ ਰਹੇ ਜੇ ਕਿ ਇਸ ਨੂੰ ਇੱਕ ਥਾਲ ਮਠਿਆਣਾ ਦਾ ਤੇ 550 ਦੇ ਦੇ ਇਹ ਕਾਰਨ ਕਿਉਂ ਬਾਦਸ਼ਾਹ ਕਹਿਣ ਲੱਗਾ ਮੰਤਰੀ ਇਹ ਜਿਹੜੀ ਬੇਰੀਆ ਤੇ ਜਿਹੜਾ ਬਿਰਛ ਹੈ ਇਸ ਨੇ ਇਸ ਨੂੰ ਪੱਥਰ ਮਾਰਨਾ ਸੀ ਤੇ ਉਸ ਬਿਰਛ ਨੇ ਇਸ ਨੂੰ ਜਿਹੜਾ ਬੇਰ ਤੇ ਨੇ ਸੀ ਮੈਂ ਇਸ ਦਰਸ਼ ਨਾਲ ਫਿਰ ਨਕਾਮ ਹੋ ਗਿਆ ਕਿ ਮੈਂ ਇਸ ਨੂੰ ਕੁਝ ਵੀ ਦੇ ਸਕਦਾ ਫਿਰ ਤੇ ਮੰਤਰੀ ਜਿਹੜਾ ਬਹੁਤ ਖੁਸ਼ ਹੁੰਦਾ ਉਹ ਇੱਕ ਥਾਲ ਪਠਿਆਨਾ ਦਾ ਭਰ ਕੇ ਤੇ ਪੰਜ ਸੱਤੀ ਗਾ ਲੈ ਕੇ ਜਿਹੜਾ ਉਸ ਮੁਸਾਫਰ ਨੂੰ ਦੇ ਦਿੰਦਾ ਤੇ ਬਾਦਸ਼ਾਹ ਨੇ ਆਖਿਆ ਕਿ ਮੰਤਰੀ ਇਸ ਮੁਸਾਫਰ ਨੂੰ ਘਰ ਦੇ ਵਿੱਚ ਆਦਰ ਸਹਿਤ ਛੱਡ ਕੇ ਆਓ ਜਦੋਂ ਇਹ ਸਭ ਲੋਕਾਂ ਨੇ ਉਸਤ ਦੇਖੀ ਤੇ ਬਾਦਸ਼ਾਹ ਦੀ ਉਸਤ ਕਰਨ ਲੱਗ ਪਏ ਵਾਹ ਵਾਹ ਕਰਨ ਲੱਗ ਪਏ ਇਸੇ ਤਰ੍ਹਾਂ ਜਿਹੜਾ ਮਨੁੱਖ ਆਪਣੇ ਮਨ ਦੇ ਵਿੱਚ ਕਿਸੇ ਵਿਰੋਧ ਕੋਈ ਚੰਗੀ ਵਿਚਾਰ ਰੱਖਦਾ ਤੇ ਉਹ ਵੀ ਅਗਲਾ ਮਨੁੱਖ ਜਿਹੜਾ ਉਸ ਮਨੁੱਖ ਦਾ ਜਿਹੜਾ ਬਹੁਤ ਆਦਰ ਕਰਦਾ